ਹਾਂਜੀ, ਤੁਸੀਂ ਵੇਖ ਸਕਦੇ ਹੋ ਮੇਲੇ ਵਿੱਚ ਕਾਫੀ ਰਸ਼ ਆ। ਲੁਧਿਆਣੇ ਅੱਜ ਮੇਲਾ ਲੱਗਿਆ ਹੋਇਆ, ਜਿਹੜਾ ਕਿ ਕਿਸਾਨ ਮੇਲਾ। ਅੱਜ ਅਸੀਂ ਕਿਸਾਨ ਮੇਲੇ ਵਿੱਚ ਅਸੀਂ ਵੀ ਪਹੁੰਚੇ ਹੋਏ ਹਾਂ ਤੇ ਰਸ਼ ਵੇਖ ਸਕਦੇ ਹੋ। ਹਾਂਜੀ, ਤੇ ਦੁਕਾਨਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਕਿਸਾਨਾਂ ਦੇ ਬਾਰੇ ਜਿਹੜੇ ਚੀਜ਼ਾਂ, ਕੋਈ ਵੀ ਪ੍ਰੋਡਕਟ ਤੁਸੀਂ ਦੇਖ ਸਕਦੇ ਹੋ। ਇੱਧਰ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਕਿ ਮਧੂਮੱਖੀ ਦਾ ਸਿਹਤ ਹੋ ਗਿਆ ਤੇ ਹੋਰ ਵੀ ਚੀਜ਼ਾਂ, ਕਿਸੇ ਨੇ ਹਲਦੀ ਰੱਖੀ ਹੋਈ ਆ, ਅਲੱਗ-ਅਲੱਗ ਵੈਰਾਈਟੀਆਂ। ਹਾਂਜੀ, ਦੇਖੋ ਤਾਜ਼ਾ ਤਾਜ਼ਾ ਜਲੇਬੀਆਂ ਬਣ ਰਹੀਆਂ। ਜਿਹੜੇ ਜਲੇਬੀਆਂ ਦਾ ਸਾਈਜ਼ ਵੀ ਕਾਫੀ ਵੱਡਾ ਇਹਨਾਂ ਦਾ, ਮੋਟੀਆਂ ਜਲੇਬੀਆਂ ਕਹਿੰਦੇ ਨੇ ਇਹਨਾਂ ਨੂੰ।
ਗਰਮਾ ਗਰਮ ਕੁਆਲਿਟੀ।
ਹਾਂਜੀ, ਗਰਮਾ ਗਰਮ ਜਲੇਬੀ। ਇਸ ਜਲੇਬੀ ਦਾ ਨਾਮ ਕੀ ਆ ਬਾਈ?
ये गोहाना की देसी घी की जलेबी है।
ਅੱਛਾ, ਦੇਸੀ ਘਿਓ ਦੀ ਜਲੇਬੀ ਹੈ ਇਹ, ਬਹੁਤ ਮਸ਼ਹੂਰ ਹੈ, ਮੋਟੀ ਜਲੇਬੀ ਕਿਹਾ ਜਾਂਦਾ। ਹਾਂਜੀ, ਗਵਾਰੇ ਦੀ ਹੈ। ਹਾਂਜੀ, ਗਵਾਰੇ ਦੀ ਜਲੇਬੀ।
4 तारीख को। ये 80 रुपए का पीस, 300 रुपए का डब्बा, चार पीस का रहेगा।
ਅੱਛਾ, ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਟੋਹਾਣਾ।
ਟੋਹਾਣਾ।
ਟੋਹਾਣਾ, ਲਾਲਾ
सोनीपत डिस्ट्रिक्ट गोहाना।
ਅੱਛਾ ਜੀ।
उड़द दाल, मूंग दाल, चना दाल, बेसन की बनती है जी। ये देसी घी में पकाई जाती है, कोई कलर, कोई केमिकल।
मेले में भी हमारी दुकान लगेगी।
सरस मेला लगेगा जो ये लुधियाना में, इसमें भी अपनी जलेबा की दुकान पिछली बार भी अपनी थी जी, अब की बार भी अपनी लगेगी।
ਅੱਛਾ ਜੀ, ਤੁਹਾਡਾ ਸ਼ੁਭ ਨਾਮ ਜੀ?
हमारा शुभ नाम विजय लखवाल है।
ਅੱਛਾ ਜੀ, ਲਖਵਾਲ।
हाँ जी, गोहाना से जी। ये दादा मातूराम की देन है जी, ये गोहाना की ये स्पेशल है।
ਅੱਛਾ ਜੀ।
मेरा दादा बनाया करता है।
इसके अंदर
ਅੱਛਾ ਜੀ, ਪਿੱਛੋਂ ਵਿਰਾਸਤ ਵਿੱਚ ਚੱਲਦੇ ਆ ਰਿਹਾ। ਕਿੰਨਵੀਂ ਪੀੜ੍ਹੀ ਹੋ ਤੁਸੀਂ ਵੀਰੇ?
हमारी तो चौथी पीढ़ी।
ਚੌਥੀ ਪੀੜ੍ਹੀ ਵਿੱਚ ਆ ਗਏ ਵੀਰੇ ਇਹ ਤਿਆਰ ਕਰਦੇ ਹੋਏ।
मातूराम की देन है जी, मातूराम की फेमस है जी ये जलेबी गोहाना की।
ਅੱਛਾ ਜੀ।
सब जाती है जी ये।
ਆਹ ਦੇਖੋ, ਇਹ ਕਾਫੀ ਵੱਡਾ ਸਾਈਜ਼ ਇਸ ਦਾ ਹੈ ਨਾ ਜੀ? ਹਾਂਜੀ, ਗ੍ਰਾਮ ਦੇ ਇੱਕ ਪੀਸ ਤਿਆਰ ਆ। ਕਿੰਨੇ ਰੁਪਏ ਕਿਲੋ ਜੀ ਇਹ?
ये 320, 320 रुपए जी।
हाँ, ਅੱਛਾ ਜੀ। अभी यहाँ पे 300 रुपए का डब्बा दे रहे हैं।
ਜੇ ਕਿਸੇ ਨੇ ਆਨਲਾਈਨ ਲੈਣੀ ਹੋਵੇ ਕਿਸੇ ਨੇ, ਆਹ ਮੋਬਾਈਲ ਨੰਬਰ ਤਾਂ
ऑनलाइन की कोई फैसिलिटी नहीं है।
ਅੱਛਾ।
सरस मेले में मिलेगी जी ये, सरस मेले।
ਜੇ ਕਿਸੇ ਨੇ ਬਣਵਾਣੀ ਹੋਵੇ, ਤੁਹਾਡੇ ਮੋਬਾਈਲ ਨੰਬਰ ਆ ਤੁਹਾਡਾ ਹੈ?
ਜੀ।
ਆਹ ਮੋਬਾਈਲ ਨੰਬਰ ਦਿਖਾ ਦਈਏ ਮਾੜਾ ਜਿਹਾ। ਆਹ ਤੁਸੀਂ ਪੜ੍ਹ ਲਓ ਜੀ, 9814912077 ਆ। ਹਾਂਜੀ, ਇਹ ਮੋਬਾਈਲ ਨੰਬਰ ਹੈ ਇਹਨਾਂ ਦਾ। ਦੇਖੋ, ਬਾਕੀ ਬਹੁਤ ਹੀ ਵਧੀਆ ਸਾਈਜ਼ ਆ, ਮੋਟੀਆਂ ਮੋਟੀਆਂ ਜਲੇਬੀਆਂ ਜਿਹੜੀਆਂ ਕਿ ਦੇਸੀ ਘਿਓ ਦੇ ਵਿੱਚ ਤਿਆਰ ਹੁੰਦੀਆਂ ਨੇ। ਇਹ ਜਿਹੜੀ ਸੋਨੀਪਤ ਕਣੀ ਦੀ ਜਲੇਬੀ ਹੈ, ਬਹੁਤ ਹੀ ਮਸ਼ਹੂਰ ਆ ਤੇ ਬਹੁਤ ਟੇਸਟੀ ਹੁੰਦੀ ਹੈ ਇਹ। ਇੱਧਰ ਨੂੰ ਕਰ ਦਿਓ।
ਤੇ ਵੀਰ ਖੜੇ ਹੋਏ ਨੇ ਮੇਲੇ ਤੇ, ਅੱਜ ਮੇਲਾ ਦੇਖਣ ਆਏ ਹੋਏ ਨੇ ਲੁਧਿਆਣੇ ਸ਼ਹਿਰ ਵਿੱਚ, ਯੂਨੀਵਰਸਿਟੀ 'ਚ ਮੇਲਾ ਲੱਗਿਆ ਹੋਇਆ ਤੇ ਦੂਰੋਂ ਦੂਰੋਂ ਗੱਡੀਆਂ ਆ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ ਨਾ, ਕੋਈ ਗੱਡੀਆਂ ਕਾਰਾਂ 'ਚ ਪਹੁੰਚ ਰਿਹਾ। ਤੁਸੀਂ ਵੀਰ ਕਿਹੜੀ ਜਗ੍ਹਾ ਤੋਂ ਆਏ ਹੋਏ ਹੋ? ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ ਰਣਵੀਰ ਸਿੰਘ, ਮੈਂ ਰਾਏਕੋਟ ਤੋਂ।
ਰਾਏਕੋਟ ਤੋਂ?
ਹਾਂਜੀ, ਹਾਂਜੀ।
ਅੱਛਾ ਜੀ, ਤੇ ਤੁਸੀਂ ਅੱਜ ਲੁਧਿਆਣੇ ਮੇਲੇ ਵਿੱਚ ਆਏ ਹੋ?
ਹਾਂਜੀ।
ਕਿਵੇਂ ਲੱਗਿਆ ਜੀ ਤੁਹਾਨੂੰ ਮੇਲਾ?
ਬਹੁਤ ਵਧੀਆ, ਰੂਹ ਖਿੜੀ ਪਈ ਆ।
ਅੱਛਾ ਜੀ।
ਹਾਂਜੀ, ਹਾਂਜੀ।
ਵਧੀਆ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ, ਇੱਥੇ ਤੁਸੀਂ ਮੇਲੇ ਵਿੱਚ ਕੀ ਕੁਝ ਦੇਖਿਆ ਜੀ?
ਅਸੀਂ ਇੱਥੇ ਹੀ ਨਵੇਂ ਪ੍ਰਕਾਰ ਦਾ ਬੀਜ ਤੇ ਨਵੇਂ ਟਰੈਕਟਰ, ਹੋਰ ਵੀ ਬਹੁਤ ਕੁਝ ਚੀਜ਼ਾਂ ਦੇਖੀਆਂ ਜੀ ਅਸੀਂ, ਜਿਹੜੀਆਂ ਆਪਣੇ ਪੰਜਾਬ ਨੂੰ ਵਧੀਆ ਬਣਾ ਸਕਦੀਆਂ।
ਅੱਛਾ, ਟਰੈਕਟਰ ਬਾਰੇ ਜਾਣਕਾਰੀ, ਜਿਵੇਂ ਮਸ਼ੀਨਰੀ ਬਾਰੇ, ਹਾਸਲ ਕਰੀ ਆ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਹੁਤ ਕੁਝ ਹਾਸਲ ਹਾਂਜੀ, ਹਾਂਜੀ, ਹਾਂਜੀ।
ਤੇ ਬੀਜ ਵੀ ਦੇਖੇ ਨੇ ਜੀ? ਖੇਤੀਬਾੜੀ ਦੇ? ਤੇ ਮੇਲੇ ਵਿੱਚ ਪਹੁੰਚ ਕੇ ਜਾਣਕਾਰੀ ਮਿਲਦੀ ਹੈ ਨਾ ਵੀਰੇ?
ਬਹੁਤ ਜਾਣਕਾਰੀ ਮਿਲਦੀ, ਸਾਰੇ ਯੂਥ ਨੂੰ
ਜਾਣਾ ਚਾਹੀਦਾ, ਮੇਲਾ ਦੇਖਣਾ ਚਾਹੀਦਾ ਨਾ।
ਸਾਰਿਆਂ ਨੂੰ ਆਉਣਾ ਚਾਹੀਦਾ ਜੀ। ਸਭ ਨੂੰ ਆਉਣਾ ਚਾਹੀਦਾ।
ਹਾਂਜੀ ਹਾਂ। ਤੇ ਬਾਕੀ ਦੋਸਤਾਂ ਸਾਰੇ ਤੁਸੀਂ ਨਾ?
ਹਾਂਜੀ, ਹਾਂਜੀ, ਸਾਰੇ ਆ ਸਾਡੇ ਸੀਨੀਅਰ ਵੀਰੇ ਨੇ।
ਇੱਕੋ ਪਿੰਡ ਤੋਂ ਹੋ ਵੀਰ ਕਿ ਅਲੱਗ ਅਲੱਗ?
ਨਹੀਂ, ਨਹੀਂ, ਅੱਡ ਅੱਡ ਪਿੰਡਾਂ ਦੇ ਸਾਰੇ।
ਅੱਛਾ, ਚਲੋ ਬਹੁਤ ਚੰਗਾ ਲੱਗਿਆ ਵੀਰੇ।
ਬਾਕੀ ਇਹਨਾਂ ਨੂੰ ਪੁੱਛ ਲਓ ਵੀਰੇ, ਉਹਨਾਂ ਨੂੰ, ਇਹ ਦਿੰਦੇ ਨੇ ਵੱਧ ਗਿਆਨ।
ਹਾਂਜੀ ਹਾਂ, ਚਲੋ ਕੋਈ ਗੱਲ ਨਹੀਂ, ਆਪਾਂ ਬਾਈ ਉਹਨਾਂ ਦੀ ਵੀਡੀਓ ਸਾਰਿਆਂ ਨੇ ਕਰ ਲਈ, ਇੱਕ ਯਾਦਾਂ ਬਣ ਜਾਂਦੀਆਂ।
ਹਾਂਜੀ, ਹਾਂਜੀ।
ਚੰਗਾ ਵੀਰੇ, thank you, ਧੰਨਵਾਦ। ਹਾਂਜੀ, ਯੂਨੀਵਰਸਿਟੀ ਵਿੱਚ ਪਹੁੰਚੇ ਜਿੱਥੇ ਕਿ ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਸਟੂਡੈਂਟ ਹੋਮ, ਜਿਵੇਂ ਕਿ ਲਿਖਿਆ ਹੋਇਆ ਸਾਰਾ ਕੁਛ ਹੈ ਨਾ, ਚੌਂਕ ਬਣਿਆ ਹੋਇਆ ਇਸ ਜਗ੍ਹਾ ਤੇ। ਤੇ ਜਿਹੜੀਆਂ ਕਿ ਕਈ ਰਾਹ ਨੇ ਯੂਨੀਵਰਸਿਟੀ ਵਿੱਚ, ਕਾਫੀ ਵੱਡੀ ਯੂਨੀਵਰਸਿਟੀ ਹੈ, ਤੁਸੀਂ ਵੇਖ ਸਕਦੇ ਹੋ। ਇਹ ਚੁਰਸਤਾ ਪੈ ਜਾਂਦਾ ਇਸ ਜਗ੍ਹਾ ਤੇ। ਤੇ ਆਪਾਂ ਹੁਣ ਇਸ ਤਰਫ ਜਾ ਕੇ ਦੇਖਦੇ ਹਾਂ ਤੇ ਬਾਕੀ ਦੇਖਦੇ ਹਾਂ ਹੁਣ ਇਸ ਮੇਲੇ ਵਿੱਚ ਕੀ ਕੀ ਸਮਾਨ ਪਹੁੰਚਿਆ ਹੋਇਆ ਹੋਰ ਵੀ। ਤੇ ਜਲੇਬੀਆਂ ਵੀ ਬਣ ਰਹੀਆਂ ਨੇ ਇਸ ਜਗ੍ਹਾ ਤੇ, ਮਿੱਠੀਆਂ ਮਿੱਠੀਆਂ, ਦੇਖ ਸਕਦੇ ਹੋ ਤੁਸੀਂ। ਹਾਂਜੀ, ਹਾਂਜੀ ਹਾਂ, ਬਹੁਤ ਹੀ ਵਧੀਆ।